ਪਾਰਕ ਵਿੱਚ ਦੌੜ ਰਹੇ ਹਾਂ, ਤੇਜ਼ ਹੱਸ ਰਹੇ ਹਾਂ, ਜ਼ੋਰ ਜ਼ੋਰ ਨਾਲ ਖਿਡੌਣਾ ਕਰਾਂ ਨੇੜੇ ਜ਼ੂਮ ਕਰ ਰਹੀਆਂ ਹਾਂ, ਮਾਰ ਰਹੇ ਹਾਂ। ਕ੍ਰਿਕਟ ਬੱਲਾ ਚੌੜਾ, ਸਵਿੰਗ ਕਰੋ, ਤੇਜ਼ੀ ਨਾਲ ਗੇਂਦ ਸੁੱਟੋ। ਮੈਦਾਨ ਵਿੱਚ ਖੇਡ ਸ਼ੁਰੂ ਹੋ ਗਈ, ਹਰ ਪਲ ਮਜ਼ਾ ਆ ਰਿਹਾ ਹੈ। ਕਲਾਸਰੂਮ ਵਿੱਚ ਕਿਤਾਬਾਂ ਪੜ੍ਹਨ ਲਈ ਜੋ ਚੀਜ਼ਾਂ ਸਾਨੂੰ ਚਾਹੀਦੀਆਂ ਹਾਂ, ਉਹਨਾਂ ਸਭ ਨੂੰ ਸਿੱਖ ਰਹੇ ਹਾਂ। ਪੈਨਸਲਾਂ ਲਿਖ ਰਹੀਆਂ ਹਾਂ ਅਤੇ ਸਿਰ ਉੱਚਾ ਰੱਖਿਆ ਹੈ, ਆਕਾਸ਼ ਤੱਕ ਪਹੁੰਚਣ ਲਈ ਤਿਆਰ ਹਾਂ। ਮੰਚ ਤੇ ਨੱਚ ਰਹੇ ਹਾਂ, ਸੰਗੀਤ ਦੀ ਧੁਨ ਤੇ ਪੈਰ ਥੱਪ ਪਾ ਰਹੇ ਹਾਂ, ਘੁੰਮ ਰਹੇ ਹਾਂ ਅਤੇ ਕੁੱਦ ਰਹੇ ਹਾਂ। ਅਸੀਂ ਖੁਸ਼ੀ ਨਾਲ ਘੁੰਮ ਰਹੇ ਹਾਂ, ਸਾਰਿਆਂ ਦੇ ਦੇਖਣ ਲਈ ਪ੍ਰਦਰਸ਼ਨ ਕਰ ਰਹੇ ਹਾਂ। ਪੂਲ ਵਿੱਚ ਛੱਪ ਰਹੇ ਹਾਂ ਅਤੇ ਤੈਰ ਰਹੇ ਹਾਂ, ਖੁਸ਼ੀ ਨਾਲ ਮੁਸਕਰਾ ਰਹੇ ਹਾਂ। ਪਾਣੀ ਤੇ ਤੈਰ ਰਹੇ ਹਾਂ, ਡੂੰਘਾਈ ਤੱਕ ਗੋਤਾ ਲਗਾ ਰਹੇ ਹਾਂ, ਧੁੱਪ ਵਿੱਚ ਛਾਲ ਮਾਰ ਰਹੇ ਹਾਂ, ਰੱਸੀ ਛੱਡ ਰਹੇ ਹਾਂ, ਉੱਚਾ ਕੁੱਦ ਰਹੇ ਹਾਂ, ਆਕਾਸ਼ ਨੂੰ ਛੂਹੇ ਹੋਏ ਰੱਸੀ ਛੱਡ ਰਹੇ ਹਾਂ। ਅਸੀਂ ਵਾਰੀ ਵਾਰੀ ਲੈ ਰਹੇ ਹਾਂ, ਇੱਕ ਕਦਮ ਇੱਕ ਝੂਲਾ, ਰੱਸੀ ਛੱਡਣਾ ਹੀ ਸਭ ਕੁਝ ਹੈ। ਹਰੇ ਭਰੇ ਖੇਤਾਂ ਵਿੱਚ ਸਾਈਕਲ ਚਲਾ ਰਹੇ ਹਾਂ, ਤੇਜ਼ੀ ਨਾਲ ਦੌੜ ਰਹੇ ਹਾਂ, ਇੱਕ ਰੇਸਿੰਗ ਟੀਮ। ਹਵਾ ਸਾਡੇ ਵਾਲਾਂ ਵਿੱਚ ਵਹਿ ਰਹੀ ਹੈ, ਬਿਨਾਂ ਕਿਸੇ ਚਿੰਤਾ ਦੇ ਸਾਈਕਲ ਚਲਾ ਰਹੇ ਹਾਂ। ਟੀਵੀ ਦੇਖਣ ਲਈ ਬੈਠੇ ਹਾਂ, ਅੱਖਾਂ ਚੌੜੀਆਂ ਖੁੱਲੀਆਂ ਹਾਂ, ਅਸੀਂ ਕੀ ਦੇਖਾਂਗੇ? ਹੱਸ ਰਹੇ ਹਾਂ ਤੇ ਕਿਲਕਿਲਾ ਰਹੇ ਹਾਂ, ਕੀ ਸ਼ੌ ਹੈ, ਇਕੱਠੇ ਕਹਾਣੀਆਂ ਵੱਧ ਰਹੀਆਂ ਹਾਂ। ਸਕੂਲ ਡੈਸਕ ਦੇ ਉੱਪਰ ਸਿਰ ਰੱਖ ਕੇ ਆਰਾਮ ਕਰ ਰਹੇ ਹਾਂ, ਵਿਰਾਮ ਦੇ ਵਿੱਚ ਕਾਰ ਚੱਕ ਲੈ ਰਹੇ ਹਾਂ। ਦਿਨ ਦੇ ਸ਼ਾਂਤ ਪਲ ਨੀਂਦ ਦੇ ਸੁਪਨੇ ਦੂਰ ਹੋ ਜਾਂਦੇ ਹਾਂ। ਵੀਡੀਓ ਗੇਮ ਕੰਟਰੋਲ ਟੇਟ, ਕੌਣ ਜਿੱਤੇਗਾ? ਅਸੀਂ ਸਾਰੀ ਰਾਤ ਖੇਡਦੇ ਹਾਂ, ਕੁੱਦਦੇ ਹਾਂ ਤੇ ਸ਼ੂਟ ਕਰਦੇ ਹਾਂ। ਅਸੀਂ ਸਕਰੀਨ ਤੇ ਹਾਂ, ਹਰ ਗੇਮਿੰਗ ਦ੍ਰਿਸ਼ ਦੇ ਮਾਧਿਅਮ ਨਾਲ ਦੌੜਦੇ ਹਾਂ। ਹੱਥ ਵਿੱਚ ਬੁਰਸ਼ ਰੰਗ ਬਹੁਤ ਚਮਕਦਾਰ ਰੰਗ ਮਿਲ ਰਹੇ ਹਾਂ। ਵਾਹ ਕੀ ਦ੍ਰਿਸ਼ ਹੈ, ਇੰਦਰਧਨੁ ਰੁੱਖ ਅਤੇ ਅਸਮਾਨ ਰੰਗ ਰਹੇ ਸਾਡੀਆਂ ਅੱਖਾਂ ਦੇ ਸਾਹਮਣੇ, ਇੱਕ ਉੱਤਮ ਕਲਾਕ੍ਰਿਤੀ। ਇਹ ਸਾਰੇ ਖੇਡ ਅਤੇ ਸਾਰਾ ਖੇਡਣਾ, ਅਸੀਂ ਹਰ ਦਿਨ ਮਜ਼ਾ ਕਰਦੇ ਹਾਂ ਇੱਕ ਦੋਸਤ ਦੇ ਨਾਲ। ਦੁਨੀਆ ਬਹੁਤ ਵੱਡੀ ਹੈ, ਹਰ ਪਾਸੇ ਤੋਂ ਸਾਹਸ ਬੁਲਾ ਰਿਹਾ ਹੈ।